ਜੇਲ੍ਹ 'ਚ ਦੇਖੋ ਕਿੰਨੀ ਬਦਲ ਗਈ ਸੁਖਪਾਲ ਖਹਿਰਾ ਦੀ ਲੁੱਕ। ਨੱਬੇ ਦਿਨਾਂ ਬਾਅਦ ਜੇਲ੍ਹ ਤੋਂ ਬਾਹਰ ਆਏ ਖਹਿਰਾ ਨੂੰ ਵੇਖ ਸਮਰਥਕਾਂ ਦੇ ਉੱਡੇ ਹੋਸ਼। ਕਾਲੀ ਦਾੜ੍ਹੀ ਹੋ ਗਈ ਚਿੱਟੀ, ਬਦਲਿਆ ਬਦਲਿਆ ਨਜ਼ਰ ਆਇਆ ਖਹਿਰਾ ਦਾ ਅੰਦਾਜ਼। ਐਨਡੀਪੀਐਸ ਮਾਮਲੇ ਵਿੱਚ ਨੱਬੇ ਦਿਨਾਂ ਤੋਂ ਜੇਲ੍ਹ ਵਿੱਚ ਬੰਦ ਸੁਖਪਾਲ ਖਹਿਰਾ ਕੱਲ੍ਹ ਥੋੜ੍ਹੀ ਦੇਰ ਲਈ ਜੇਲ੍ਹ ਤੋਂ ਬਾਹਰ ਆਏ ਕਿ ਉਹਨਾਂ ਨੂੰ ਕਿਸੇ ਹੋਰ ਮਾਮਲੇ ਵਿੱਚ ਦੁਬਾਰਾ ਗ੍ਰਿਫਤਾਰ ਕਰ ਲਿਆ ਗਿਆ, ਪਰ ਇਸ ਦੌਰਾਨ ਉਹਨਾਂ ਦੀ ਇੱਕ ਝਲਕ ਜ਼ਰੂਰ ਉਹਨਾਂ ਦੇ ਚਾਹਣ ਵਾਲਿਆਂ ਨੂੰ ਦੇਖਣ ਨੂੰ ਮਿਲੀ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਨੱਬੇ ਦਿਨਾਂ ਵਿੱਚ ਸੁਖਪਾਲ ਖਹਿਰਾ ਦੀ ਲੁੱਕ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਉਹਨਾਂ ਦੀ ਕਾਲੀ ਦਾੜ੍ਹੀ ਚਿੱਟੀ ਹੋ ਚੁੱਕੀ ਹੈ, ਅੰਦਾਜ਼ ਵਿੱਚ ਵੀ ਥੋੜੀ ਤਲਖੀ ਘੱਟ ਨਜ਼ਰ ਆ ਰਹੀ ਹੈ। ਨੱਬੇ ਦਿਨ ਪਹਿਲਾਂ ਜਦੋਂ ਖਹਿਰਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਦੀ ਉਸ ਲੁੱਕ ਉੱਤੇ ਅੱਜ ਦੇ ਦਿੱਖ ਵਿੱਚ ਜ਼ਮੀਨ ਅਸਮਾਨ ਦਾ ਫਰਕ ਨਜ਼ਰ ਆ ਰਿਹਾ ਹੈ। ਉਧਰ ਦੂਜੇ ਪਾਸੇ ਖਹਿਰਾ ਨੱਬੇ ਦਿਨਾਂ ਬਾਅਦ ਜੇਲ੍ਹ ਤੋਂ ਬਾਹਰ ਤਾਂ ਆਏ, ਪਰ ਉਹਨਾਂ ਦੀ ਰਿਹਾਈ ਨਾ ਹੋ ਸਕੀ। ਕਪੂਰਥਲਾ ਪੁਲਿਸ ਨੇ ਉਹਨਾਂ ਦੇ ਖਿਲਾਫ ਸੁਭਾਨਪੁਰ ਥਾਣੇ ਵਿੱਚ ਇੱਕ ਹੋਰ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਤੋਂ ਬਾਅਦ ਮਾਣਯੋਗ ਅਦਾਲਤ ਨੇ ਖਹਿਰਾ ਦਾ ਇੱਕ ਦਿਨ ਦਾ ਰਿਮਾਂਡ ਦੇ ਦਿੱਤਾ। ਇਸ ਦੌਰਾਨ ਖਹਿਰਾ ਜਦੋਂ ਅਦਾਲਤ ਆਏ ਤਾਂ ਲੋਕਾਂ ਨੂੰ ਉਹਨਾਂ ਦੀ ਝਲਕ ਦੇਖਣ ਨੂੰ ਮਿਲੀ। ਖਹਿਰਾ ਦੇ ਸਮਰਥਕ ਪਹੁੰਚੇ ਸਨ, ਪਰ ਖਹਿਰਾ ਨੂੰ ਕਿਸੇ ਨੂੰ ਮਿਲਣ ਨਹੀਂ ਦਿੱਤਾ ਗਿਆ। ਉਹਨਾਂ ਵੱਲੋਂ ਕੁਝ ਸਮਰਥਕਾਂ ਨਾਲ ਹੈਲੋ ਹਾਈ ਤਾਂ ਕੀਤੀ ਗਈ ਤੇ ਕੁਝ ਦਾ ਹਾਲਚਾਲ ਪੁੱਛਿਆ ਗਿਆ। ਇਸ ਤੋਂ ਜ਼ਿਆਦਾ ਕਿਸੇ ਨਾਲ ਗੱਲ ਕਰਨ ਦਾ ਮੌਕਾ ਖਹਿਰਾ ਨੂੰ ਨਹੀਂ ਮਿਲਿਆ।
ਕਈ ਜਾਣਾ ਅੱਧਾ ਘੰਟਾ। ਯਾਰ ਆਪ ਜੀ ਬਿਲਕੁਲ ਘਬਰਾਉਣਾ ਨਹੀਂ ਗਾ ਕਿਸੇ ਨੇ ਵੀ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ। ਮਾਈਕ ਲਾਓ, ਮਾਈਕ ਲਾ ਕੇ ਦੇ ਦੇ ਮੈਨੂੰ। ਘਬਰਾਓ ਨਾ, ਘਬਰਾਓ ਨਾ, ਕੁਝ ਕਰ ਲੋ, ਮੈਨੂੰ ਤਾਂ ਕੋਈ ਇਤਰਾਜ਼ ਨਹੀਂਗਾ। ਆਹ ਤੁਸੀਂ ਦੇਖ ਲਓ। ਅਵਤਾਰ, ਕੀ ਹਾਲ ਹੈ? ਠੀਕ ਹੈ ਜੀ। ਡਾਕਟਰ ਸਾਹਿਬ ਨੂੰ ਫਤਿਹ ਬੁਲਾਓ।
ਐਨਡੀਪੀਐਸ ਮਾਮਲੇ ਦੀ ਗੱਲ ਕਰੀਏ ਤਾਂ ਹਾਈ ਕੋਰਟ ਦੇ ਜਸਟਿਸ ਅਨੂਪ ਚਿਤਕਾਰਾ ਨੇ ਆਪਣੇ ਫੈਸਲੇ ਵਿੱਚ ਸਪਸ਼ਟ ਕੀਤਾ ਹੈ ਕਿ ਪਟੀਸ਼ਨਰ ਖਿਲਾਫ ਇਕੱਠੇ ਕੀਤੇ ਗਏ ਸਬੂਤ ਅਧੂਰੇ ਤੇ ਫੈਸਲੇ ਯੋਗ ਨਹੀਂ ਹਨ। ਦੱਸ ਦਈਏ ਕਿ ਖਹਿਰਾ ਨੂੰ ਅਠਾਈ ਸਤੰਬਰ ਨੂੰ ਚੰਡੀਗੜ੍ਹ ਵਿਖੇ ਉਹਨਾਂ ਦੀ ਰਿਹਾਇਸ਼ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਖਹਿਰਾ ਦੀ ਜ਼ਮਾਨਤ ਲਗਾਤਾਰ ਲਟਕ ਰਹੀ ਹੈ। ਕੱਲ੍ਹ ਹਾਈ ਕੋਰਟ ਵੱਲੋਂ ਦੋ ਹਜ਼ਾਰ ਪੰਦਰਾਂ ਦੇ ਐਨਡੀਪੀਐਸ ਮਾਮਲੇ ਵਿੱਚ ਖਹਿਰਾ ਨੂੰ ਰੈਗੂਲਰ ਬੇਲ ਦਿੱਤੀ ਗਈ, ਪਰ ਬਾਹਰ ਆਉਂਦੇ ਹੀ ਖਹਿਰਾ ਨੂੰ ਦੁਬਾਰਾ ਕਪੂਰਥਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਅੱਜ ਭੁਲੱਥ ਤੋਂ ਵਿਧਾਇਕ ਖਹਿਰਾ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਖਹਿਰਾ ਨੂੰ ਚਾਰ ਜਨਵਰੀ ਨੂੰ ਸੁਭਾਨਪੁਰ ਥਾਣੇ ਵਿੱਚ ਇੱਕ ਮਹਿਲਾ ਰਣਜੀਤ ਕੌਰ ਦੀ ਸ਼ਿਕਾਇਤ ਉੱਤੇ ਧਾਰਾ ਇੱਕ ਸੌ ਪਚਾਨਵੇਂ ਏ ਤੇ ਪੰਜ ਸੌ ਛੇ ਆਈ ਪੀ ਸੀ ਦੇ ਤਹਿਤ ਦੁਬਾਰਾ ਗ੍ਰਿਫਤਾਰ ਕੀਤਾ ਗਿਆ। ਮਹਿਲਾ ਰਣਜੀਤ ਕੌਰ ਨੇ ਇਲਜ਼ਾਮ ਲਗਾਇਆ ਹੈ ਕਿ ਖਹਿਰਾ ਸ਼ਿਕਾਇਤਕਰਤਾ ਨੂੰ ਝੂਠੀ ਗਵਾਹੀ ਦੇਣ ਲਈ ਮਜਬੂਰ ਕਰ ਰਹੇ ਨੇ। ਰਣਜੀਤ ਕੌਰ ਦੋ ਹਜ਼ਾਰ ਪੰਦਰਾਂ ਵਿੱਚ ਖਹਿਰਾ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਦਰਜ ਕੇਸ ਵਿੱਚ ਮੁੱਖ ਗਵਾਹ ਕਸ਼ਮੀਰ ਸਿੰਘ ਦੀ ਪਤਨੀ ਹੈ। ਰਣਜੀਤ ਕੌਰ ਨੇ ਇਲਜ਼ਾਮ ਲਗਾਇਆ ਹੈ ਕਿ ਦੋ ਲੋਕਾਂ ਨੇ ਉਸ ਦਾ ਪਿੱਛਾ ਕਰਕੇ ਧਮਕੀ ਦਿੱਤੀ ਹੈ ਕਿ ਜੇਕਰ ਉਸ ਦੇ ਪਤੀ ਨੇ ਖਹਿਰਾ ਦੇ ਖਿਲਾਫ ਆਪਣੇ ਬਿਆਨ ਵਾਪਸ ਨਾ ਲਏ ਤਾਂ ਉਹ ਉਸ ਦੇ ਪਰਿਵਾਰ ਨੂੰ ਜਾਨ ਤੋਂ ਮਾਰ ਦੇਣਗੇ। ਜਿਸ ਮਾਮਲੇ ਵਿੱਚ ਖਹਿਰਾ ਨੂੰ ਇੱਕ ਦਿਨ ਦੇ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਖਹਿਰਾ ਨੂੰ ਸੀਆਈਏ ਸਟਾਫ ਵਿੱਚ ਇੱਕ ਰਾਤ ਲਈ ਰੱਖਿਆ ਗਿਆ ਹੈ। ਉਧਰ ਖਹਿਰਾ ਦੇ ਵਕੀਲ ਸੁਖਮਨ ਸਿੰਘ ਬੱਲ ਨੇ ਇਸ ਨੂੰ ਝੂਠ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਖਹਿਰਾ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈ। ਫਿਲਹਾਲ ਅੱਜ ਕਪੂਰਥਲਾ ਕੋਰਟ ਵਿੱਚ ਖਹਿਰਾ ਦੀ ਪੇਸ਼ੀ ਹੈ। ਦੇਖਣਾ ਹੋਵੇਗਾ ਕਿ ਅੱਜ ਖਹਿਰਾ ਜੇਲ੍ਹ ਤੋਂ ਬਾਹਰ ਆਉਂਦੇ ਹਨ ਜਾਂ ਨਹੀਂ। Bureau report, Jagbani T V.